ਤੇ ਲਓ ਜੀ, ਪਿਆਰੇ ਪਿਆਰੇ ਕਲਰ ਜਿਹੜੇ ਕਿ ਆਪਾਂ ਅੱਜ ਕਰੇਬ ਦੇ ਬਹੁਤ ਹੀ ਸੋਹਣੀ ਜਿਹੜੀ ਆਪਣੇ ਕੋਲੇ ਵੈਰਾਈਟੀ ਕਰੇਬ ਦੇ ਸੂਟਾਂ ਦੀ ਆ ਚੁੱਕੀ ਹੈ। ਤੇ ਲਓ ਜੀ, ਇੱਕ ਇੱਕ ਰੰਗ ਹੈ ਜਿਹੜਾ ਚੈੱਕ ਕਰ ਲਿਓ ਤੇ ਜਿਹੜਾ ਤੁਹਾਨੂੰ ਰੰਗ ਪਸੰਦ ਹੋਇਆ, ਨਾਲ ਦੀ ਨਾਲ ਆਪਣਾ ਸਕਰੀਨਸ਼ਾਟ ਲੈ ਕੇ ਜਿਹੜਾ ਤੁਸੀਂ ਆਪਣੇ ਤੋਂ ਸੂਟ ਬਾਏ ਕਰ ਸਕਦੇ ਹੋ। ਨਾਲ ਹੀ ਇਹਨਾਂ ਤੇ hand work, machine work, needle work ਦਾ ਕੋਈ ਵੀ ਕੰਮ ਜਿਹੜਾ ਆਪਣੇ ਤੋਂ ਕਰਵਾ ਕੇ ਸੂਟ ਜਿਹੜਾ ਆਪਣਾ ਰੈਡੀ ਕਰਵਾ ਸਕਦੇ ਹੋ। ਨਾਲ ਹੀ ਆਨਲਾਈਨ ਬੁਕਿੰਗ ਤੇ ਆਪਣੀ ਸ਼ਾਪ ਤੇ ਜਿਹੜਾ ਤੁਸੀਂ ਆ ਕੇ ਵਿਜ਼ਿਟ ਕਰਕੇ ਵੀ ਕੋਈ ਵੀ ਸੂਟ ਜਿਹੜਾ ਆਪਣੇ ਤੋਂ ਲੈ ਸਕਦੇ ਹੋ। ਤੇ ਲਓ ਜੀ, ਆਪਣੇ ਕੋਲ ਬਹੁਤ ਜ਼ਿਆਦਾ ਜਿਹੜੇ ਸੂਟਾਂ ਦੇ ਕਲਰ ਆਏ ਨੇ। ਤੇ ਇੱਥੇ ਆਪਾਂ ਦੇਖੋ ਹਲਕੇ ਜਿਹੇ ਚਾਰਟ ਜਿਹੜੇ ਸਾਰੇ ਸੂਟਾਂ ਦੇ ਲਏ ਆ, ਕਿਉਂਕਿ ਡਾਰਕ ਦੇ ਨਾਲ ਨਾਲ ਲਾਈਟ ਚਾਰਟ ਆ ਜਿਹੜੇ ਬਹੁਤ ਜ਼ਿਆਦਾ ਆਪਣੀਆਂ ਭੈਣਾਂ ਪਸੰਦ ਕਰਦੀਆਂ ਨੇ। ਤੇ ਲਓ ਜੀ, ਇੱਕ ਤੋਂ ਇੱਕ ਸੋਹਣਾ ਜਿਹੜਾ ਕਲਰ ਇੱਥੇ ਆਪਾਂ ਪਿਓਰ ਕਰੇਬ ਦੇ ਸੂਟਾਂ ਦਾ ਥਾਨ ਇੱਥੇ ਲੈ ਕੇ ਆਏ ਆ। ਤੇ ਕੁਆਂਟੀਟੀ ਤੁਹਾਨੂੰ ਜਿੰਨੀ ਤੁਸੀਂ ਕਹੋਗੇ ਤੁਹਾਨੂੰ ਮਿਲ ਜੂਗੀ, ਕਿਉਂਕਿ ਆਪਣੇ ਕੋਲੇ ਫੁੱਲ ਸਟਾਕ ਜਿਹੜੀ ਇਹ ਕਰੇਬ ਦੇ ਸੂਟਾਂ ਦੀ ਆਈ ਹੋਈ ਹੈ। ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਕਰਾਵਾਂਗੇ ਚੰਗੀ ਤਰ੍ਹਾਂ ਫੈਬਰਿਕ ਚੈੱਕ, ਲਾਈਨ ਚੈੱਕ, ਕਿਉਂਕਿ ਬਹੁਤ ਸੋਹਣੀ ਕਰੇਬ ਹੈ ਜਿਹੜੀ ਕਿ ਜਦੋਂ ਇਹ ਤੇ ਆਪਾਂ ਕੋਈ ਵੀ ਕੰਮ ਕਰਾਂਗੇ ਤਾਂ ਜਿਹੜਾ ਸੂਟ ਆਪਣਾ ਬਹੁਤ ਜ਼ਿਆਦਾ ਸੋਹਣਾ ਬਣ ਕੇ ਰੈਡੀ ਹੋਊਗਾ। ਤੇ ਲਓ ਜੀ, ਇਹ ਹੈਗਾ ਰੈੱਡ ਜਿਹਾ ਕਲਰ। ਸਾਰੇ ਕਲਰ ਦਿਖਾਵਾਂਗੇ ਤੇ ਇੱਕ ਇੱਕ ਕਲਰ ਆ ਜਿਹੜਾ ਤੁਸੀਂ ਚੰਗੀ ਤਰ੍ਹਾਂ ਦੇਖ ਲਿਓ, ਤਾਂ ਜੋ ਸਕਰੀਨਸ਼ਾਟ ਲੈਣ ਵਿੱਚ ਤੁਹਾਨੂੰ ਕੋਈ ਦਿੱਕਤ ਨਾ ਆਵੇ। ਇਸ ਲਈ ਆਪਾਂ ਤੁਹਾਨੂੰ ਇੱਕ ਇੱਕ ਕਰਕੇ ਸਾਰਾ ਕਲਰ ਦਿਖਾਵਾਂਗੇ। ਲਓ ਜੀ, ਚੈੱਕ ਕਰੋ ਆਪਣੇ ਕੱਪੜੇ ਦੀ ਕੁਆਲਿਟੀ ਬਹੁਤ ਹੀ ਸੋਹਣੀ ਦੇਖੋ। ਇਹ ਲਓ ਜੀ, ਥੋੜਾ ਜਿਹਾ ਕੈਮਰੇ ਦੇ ਵਿੱਚ ਲਾਈਟਾਂ ਲੱਗੀਆਂ ਕਰਕੇ ਥੋੜਾ ਜਿਹਾ ਜਿਹੜਾ ਕਲਰ ਦਾ ਆਪਣੇ ਦਾ ਫਰਕ ਆਊਗਾ, ਬਾਕੀ ਕਲਰ ਜਿਹੜਾ ਸੇਮ ਹੈ। ਲਓ ਜੀ, ਸਾਰਿਆਂ ਨੂੰ ਪਿਆਰਾ ਕਲਰ।
Green colours,
ਹਾਂਜੀ, ਗ੍ਰੇ
ਬਲੂ,
ਬੋਲ। ਤੇ ਲਓ ਲਓ ਜੀ, ਇਹ ਹੈਗਾ ਬਲੂ ਕਲਰ।
ਇਹ ਬਲੂ ਹੈ, ਇਹ ਗ੍ਰੀਨ,
ਲਓ ਜੀ, ਗ੍ਰੀਨ ਕਲਰ। ਲਓ ਜੀ, ਸਾਰੇ ਕਲਰ ਆ ਜਿਹੜੇ ਇੱਕ ਤੋਂ ਇੱਕ ਸੋਹਣੇ ਨੇ।
ਇਹ ਸਕਿਨ ਕਲਰਸ,
ਲਓ ਜੀ, ਸਕਿਨ ਕਲਰ।
ਇਹ ਸਕਿਨ ਹੀ ਹੈ। ਇਹ ਇਹ ਫਰਕ ਹੈ ਜੀ।
ਲਓ ਜੀ, ਇਹ ਥੋੜਾ ਜਿਹਾ ਫਰਕ ਹੈ, ਦੇਖੋ ਇਹ ਡਾਰਕ ਚ ਆ ਜਾਂਦਾ, ਇਹ ਥੋੜਾ ਜਿਹਾ ਲਾਈਟ ਚ ਆ ਜਾਂਦਾ।
ਫਾਊਂਡੇਸ਼ਨ ਵਾਲਾ ਕਲਰ ਹੈ ਇਹ, ਫਾਊਂਡੇਸ਼ਨ ਵਾਲਾ ਕਲਰ।
ਓਕੇ ਓਕੇ, ਠੀਕ ਹੈ ਜੀ,
ਇਹ ਵੀ ਗ੍ਰੇ ਆ ਗਿਆ ਜੀ, ਇਹ ਥੋੜਾ ਡਾਰਕ ਜੋ ਬਲੈਕ ਚ ਪੈ ਜਾਂਦਾ ਗ੍ਰੇ।
ਠੀਕ ਹੈ ਜੀ,
ਇਹ ਪੀਚ ਕਲਰ,
ਠੀਕ ਹੈ ਜੀ।
ਪੀਚ ਕਲਰ, ਇਹ ਇਹ ਵੀ ਗ੍ਰੀਨ ਜਿਹੜਾ ਉਹ
ਲਓ ਜੀ, ਇਹ ਥੋੜਾ ਜਿਹਾ ਗ੍ਰੀਨ ਨੂੰ ਹਟ ਕੇ ਜਿਹਨੂੰ ਆਪਾਂ ਫਰੋਜੀ ਜਿਹਾ ਕਲਰ ਕਹਿ ਦਿੰਦੇ ਆ, ਉਸ ਟੋਨ ਚ ਆ ਗਿਆ।
ਪੱਤੇ ਰੰਗ ਹੋ ਗਿਆ ਫਰੋਜੀ ਆ।
ਲਓ ਜੀ, ਇਹ ਆਪਾਂ ਤੁਹਾਨੂੰ ਕਰੇਬ ਚੈੱਕ ਕਰਾਈਏ ਤੇ ਹੁਣ ਆਪਾਂ ਤੁਹਾਨੂੰ ਕੁਛ ਕੁ ਸੂਟ ਜਿਹੜੇ ਆਪਣੇ ਕੋਲੇ ਸ਼ਿਮਰ ਚ ਆਏ ਹੋਏ ਨੇ ਤੇ ਉਹ ਚੈੱਕ ਕਰਾਵਾਂਗੇ। ਤੇ ਲਓ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ ਕਿਉਂਕਿ ਬਹੁਤ ਹੀ ਸੋਹਣੇ ਸੋਹਣੇ ਸਟੱਫ ਜਿਹੜੇ ਕਿ ਪਲੇਨ ਹੁਣ ਸੂਟ ਆਪਣੇ ਵਰਕ ਹੋਣਗੇ ਲੈ ਕੇ ਆਏ ਆ। ਤੇ ਲਓ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਹੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਅੱਗੇ ਆਪਣੇ ਫਰੈਂਡ ਸਰਕਲ ਵਿੱਚ ਵੀ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਸ਼ਿਮਰ ਦੇ ਕੁਛ ਕੁ ਆਪਣੇ ਸੋਹਣੇ ਸੋਹਣੇ ਸਟੱਫ ਜੋ ਕਿ ਬਹੁਤ ਸੋਹਣੇ ਰੰਗਾਂ ਦੇ ਵਿੱਚ ਆਪਣੇ ਕੋਲ ਇੱਥੇ ਅਵੇਲੇਬਲ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਹੁਤ ਹੀ ਪਿਆਰੇ ਪਿਆਰੇ ਮਸ਼ੀਨ ਵਰਕ ਦੇ, ਨੀਡਲ ਵਰਕ ਦੇ ਸੂਟ ਜੋ ਕਿ ਆਪਾਂ ਜਿਵੇਂ ਕਿ ਤੁਹਾਨੂੰ ਪਤਾ ਸੀਜ਼ਨ ਆਫ ਹੋ ਰਿਹਾ, ਉਹਦੇ ਕਰਕੇ ਆਪਾਂ ਜਿਹੜੀ ਇੱਕ ਛੋਟੀ ਜਿਹੀ ਸੇਲ ਲਗਾਵਾਂਗੇ। ਇਹਦੇ ਵਿੱਚ ਸੂਟ ਜਿਹੜੇ ਆਪਾਂ ਤੁਹਾਨੂੰ ਬਹੁਤ ਹੀ ਲੋ ਪ੍ਰਾਈਸ ਦੇ ਵਿੱਚ ਜਿਹੜੇ ਸੂਟ ਆਪਾਂ ਤੁਹਾਨੂੰ ਭੇਜਾਂਗੇ। ਤੇ ਲਓ ਜੀ, ਅੱਜ ਆਪਣੇ ਕੋਲੇ ਤਕਰੀਬਨ ਬਸ ਪੰਦਰਾਂ ਤੋਂ ਵੀਹ ਕੁ ਸੂਟ ਨੇ ਜਿਹੜੇ ਕਿ ਆਪਣੇ ਕੋਲੇ ਇਸ ਤਰ੍ਹਾਂ ਆਪਣੇ ਕੋਲੇ ਬਚੇ ਪਏ ਨੇ ਤੇ ਇਹ ਅੱਜ ਆਪਾਂ ਜਿਹੜਾ ਸਟਾਕ ਕਲੀਅਰ ਕਰਨਾ, ਇਸ ਲਈ ਆਪਾਂ ਇੱਕ ਛੋਟੀ ਜਿਹੀ ਵੀਡੀਓ ਬਣਾਉਣ ਲੱਗੇ ਹਾਂ। ਲਓ ਜੀ, ਕੋਈ ਵੀ ਸੂਟ ਪਸੰਦ ਆਉਂਦਾ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਜਿਹੜਾ ਸੂਟ ਤੁਸੀਂ ਆਪਣਾ ਬੁੱਕ ਕਰ ਸਕਦੇ ਹੋ। ਤੇ ਨਾਲ ਹੀ ਨਾਲ ਜਿਵੇਂ ਤੁਸੀਂ ਆਪਣੀ ਆਨਲਾਈਨ ਪੇਮੈਂਟ ਕੋਈ ਵੀ ਭੈਣ ਮੇਰੀ ਕਰੂਗੀ, ਉਹੀ ਸੂਟ ਜਿਹੜਾ ਨਾਲ ਦੀ ਨਾਲ ਉਹਨਾਂ ਦਾ ਬੁੱਕ ਹੋ ਜਾਊਗਾ। ਤੇ ਚਲੋ ਜੀ, ਫਿਰ ਬਹੁਤਾ ਟਾਈਮ ਨਹੀਂ ਲਾਉਂਦੇ ਤੇ ਵੀਡੀਓ ਨੂੰ ਕਰਨ ਲੱਗੇ ਹਾਂ ਸ਼ੁਰੂ। ਤੇ ਇੱਕ ਇੱਕ ਸੂਟ ਜਿਹੜਾ ਆਪਾਂ ਤੁਹਾਨੂੰ ਸਾਰਾ ਚੰਗੀ ਤਰ੍ਹਾਂ ਦੱਸਾਂਗੇ। ਤੇ ਲਓ ਜੀ, ਨਾਲ ਦੀ ਨਾਲ ਤੁਸੀਂ ਜਿਹੜਾ ਆਪਣਾ ਕੋਈ ਵੀ ਸੂਟ ਪਸੰਦ ਹੋਇਆ ਸਕਰੀਨਸ਼ਾਟ ਲੈ ਲਿਓ, ਠੀਕ ਹੈ ਜੀ। ਚਲੋ ਜੀ, ਵੀਡੀਓ ਕਰਦੇ ਹਾਂ ਸ਼ੁਰੂ, ਬਣੇ ਰਹੋ ਵੀਡੀਓ ਤੇ ਐਂਡ ਤੱਕ।
ਮਸ਼ੀਨੀ ਵਰਕ ਤੋਂ ਉੱਪਰ ਨੂੰ ਦੋ ਕਲੀਆਂ ਜਾ ਰਹੀਆਂ ਜੀ, ਚਿਨੋਨ ਦਾ ਦੁਪੱਟਾ ਹੈ ਤੇ ਫੋਰ ਸਾਈਡ ਲੈਸ ਲੱਗੀ ਹੋਈ ਹੈ। ਦੇਖੋ ਜੀ, ਬਹੁਤ ਸੋਹਣਾ ਸਟੱਫ ਹੈ।
ਤੇ ਲਓ ਜੀ, ਆਫ ਵਾਈਟ ਕਲਰ ਨਾਲ ਹੀ ਇਹਦੇ ਦੇਖੋ ਇਸ ਤਰ੍ਹਾਂ ਦਾ ਪੀਚ ਕਲਰ ਦਾ ਜਿਹੜਾ ਦੁਪੱਟਾ ਲਗਾਇਆ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਹੈ।
ਕੱਪੜੇ ਦੀ ਬਹੁਤ ਸੋਹਣੀ ਆਫ ਵਾਈਟ
ਤੇ ਗੱਲ ਕਰੀਏ ਆਪਾਂ ਇਹਦੀ ਰੇਂਜ ਦੀ, ਰੇਂਜ ਆਪਾਂ ਜਦੋਂ WhatsApp ਤੇ ਤੁਸੀਂ ਸਾਨੂੰ ਮੈਸੇਜ ਕਰੋਗੇ ਆਪਾਂ ਉੱਥੇ ਤੁਹਾਨੂੰ ਸਾਰੇ ਸੂਟਾਂ ਦੀ ਰੇਂਜ ਜਿਹੜੀ ਦੱਸ ਦਾਂਗੇ। ਤੇ ਬਾਕੀ ਤੁਹਾਨੂੰ ਆਈਡੀਆ ਦੇ ਦਿੰਦੇ ਹਾਂ ਵੀ ਆਪਾਂ ਸੂਟ ਆ ਜਿਹੜੇ ਬਾਰਾਂ ਸੌ ਸਾਢੇ ਬਾਰਾਂ ਸੌ ਦੀ ਰੇਂਜ ਤੱਕ ਸੂਟ ਜਿਹੜੇ ਤੁਹਾਨੂੰ ਇਹ ਆਪਾਂ ਅਵੇਲੇਬਲ ਕਰ ਦਾਂਗੇ।
ਇਹ ਦੁਪੱਟਾ ਹੀ ਦੇਖੋ ਜੀ, ਇਹ ਫੋਰ ਸਾਈਡ ਲੈਸ।
ਲਓ ਜੀ, ਕਰੋ ਚੈੱਕ ਦੁਪੱਟੇ ਦੀ ਲੁੱਕ। ਲਓ ਜੀ, ਫੋਰ ਸਾਈਡ ਇਸ ਤਰ੍ਹਾਂ ਦੀ ਲੈਸ ਲਗਾ ਕੇ ਬਹੁਤ ਹੀ ਪਿਆਰੇ ਪਿਆਰੇ ਦੁਪੱਟੇ ਜਿਹੜੇ ਤਿਆਰ ਕੀਤੇ ਹੋਏ ਨੇ। ਲਓ ਜੀ,
ਇਹ ਜੀ ਪੇਂਟ ਕੀਤਾ ਹੋਇਆ, ਛਾਪੇ ਵਾਲੇ ਜਿਵੇਂ ਆਪਾਂ ਪੇਂਟ ਕਰਦੇ ਹਾਂ, ਫੋਰ ਸਾਈਡ ਲੈਸ ਲੱਗੀ ਹੋਈ ਦੁਪੱਟੇ ਨੂੰ। ਦੇਖੋ, ਬਹੁਤ ਸੋਹਣੀ ਗ੍ਰੇਸ ਬਣ ਰਹੀ ਹੈ। ਦੇਖੋ।
ਠੀਕ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੇਂਟ ਵਰਕ ਦਾ ਸੂਟ, ਨਾਲ ਦੁਪੱਟਾ ਚੈੱਕ ਕਰ ਸਕਦੇ ਹੋ।
ਬਾਜ਼ੂ ਗਲਾ
ਲਓ ਜੀ,
ਬਾਟਮ ਤੇ ਵੀ ਹੈ।
ਠੀਕ ਹੈ ਜੀ।
ਇਹ ਦੇਖੋ ਜੀ, ਉੱਪਰ ਨੂੰ ਕਲੀਆਂ ਜਾ ਰਹੀਆਂ, ਵਿੱਚ ਫਲਾਵਰ ਪਾਏ ਹੋਏ ਨੇ, ਬਹੁਤ ਸੋਹਣਾ ਵਰਕ ਹੈ। ਬਾਜ਼ੂ ਨਾਲ ਵੀ ਵਰਕ ਕੀਤਾ ਹੋਇਆ, ਬਾਜ਼ੂ ਤੇ ਵੀ ਮਸ਼ੀਨੀ ਵਰਕ ਹੈ ਜੀ।
ਤੇ ਲਓ ਜੀ, ਇਹ ਆਪਣਾ ਵਿਦਆਊਟ ਦੁਪੱਟਾ ਸੂਟ ਹੈ ਜਿਹੜਾ।
ਹਾਂਜੀ,
ਲਓ ਜੀ, ਚੈੱਕ ਕਰੋ ਆਪਣੀ ਜਿਹੜਾ ਵਰਕ। ਚਲੋ ਜੀ।
ਇਹ ਉੱਪਰ ਨੂੰ ਦੋ ਕਲੀਆਂ ਜਾ ਰਹੀਆਂ ਜੀ। ਦੇਖੋ, ਇਹ ਬਾਜੂ ਤੇ ਵੀ ਇਸ ਤਰ੍ਹਾਂ ਹੀ ਕੰਮ ਕੀਤਾ ਹੋਇਆ, ਨਾਲ ਇਹ ਦੁਪੱਟਾ ਡਾਈ ਕੀਤਾ ਹੋਇਆ ਜੀ। ਹਾਫ ਪਿਓਰ ਦਾ ਦੁਪੱਟਾ ਜੀ, ਦੇਖੋ।
ਠੀਕ ਹੈ ਜੀ।
ਇਹ ਪੀਚ ਕਲਰ ਦਾ ਜੀ, ਉੱਪਰ ਨੂੰ ਕਲੀਆਂ ਜਾ ਰਹੀਆਂ, ਨਾਲ ਫਲਾਵਰਸ ਨੇ, ਬਾਜੂ ਤੇ ਵੀ ਫਲਾਵਰ ਨੇ। ਇਸ ਸਮੇਤ ਦੁਪੱਟਾ ਜੀ, ਦੁਪੱਟਾ ਨਹੀਂ ਹੈ ਨਾਲ।
ਠੀਕ ਹੈ ਜੀ।
ਇਹ ਆਫ ਵਾਈਟ ਆਪਾਂ ਕਹਿ ਸਕਦੇ ਹਾਂ ਜਿਹਨੂੰ, ਇਹ ਪੇਂਟ ਕੀਤਾ ਹੋਇਆ ਜੀ। ਦੇਖੋ, ਮਜੈਂਟਾ ਨਾਲ ਤੇ ਪਰਪਲ ਨਾਲ, ਬਾਜੂ ਵੀ ਨੇ। ਆ ਦੇਖੋ ਜੀ, ਆਪਾਂ ਜਿਵੇਂ ਕਹਿੰਦੇ ਆ, ਦੇਖੋ ਮਜੈਂਟਾ ਕਲਰ ਪਾਇਆ ਹੋਇਆ ਜੀ, ਬਹੁਤ ਸੋਹਣਾ ਵਰਕ ਕੀਤਾ ਹੋਇਆ ਜੀ ਪੇਂਟ ਵਾਲਾ।
ਇਹ ਵੀ ਵਿਦਆਊਟ ਦੁਪੱਟਾ।
ਹਾਂਜੀ,
ਠੀਕ ਹੈ ਜੀ।
ਇਹ ਵੀ ਮਸ਼ੀਨੀ ਵਰਕ ਹੈ ਜੀ, ਦੇਖੋ ਪੂਰੀ ਸਫਾਈ ਨਾਲ ਕੀਤਾ ਹੋਇਆ ਜੀ। ਦੇਖੋ ਉਹ ਕਹਿ ਰਹੀ ਪੂਰੀ ਸਫਾਈ ਨਾਲ, ਬਹੁਤ ਸੋਹਣੀ ਗਰੀਸ ਹੈ, ਬਾਜੂ ਤੇ ਵੀ ਹੈ। ਇਹ ਨੀਡਲ ਵਰਕ ਆ ਗਿਆ ਜੀ। ਦੇਖੋ, ਪੂਰੀ ਪ੍ਰੋਪਰ ਤਰੀਕੇ ਨਾਲ, ਪੂਰੀ ਸਫਾਈ ਨਾਲ ਹੈ ਜੀ। ਜੀ, ਬਾਜੂ ਵੀ ਨਾਲ ਹੈ। ਇਹ ਦੇਖੋ ਮਸ਼ੀਨੀ ਵਰਕ, ਇਹ ਬਹੁਤ ਸੋਹਣਾ ਕੀਤਾ ਹੋਇਆ ਜੀ। ਦੇਖੋ, ਬਾਜੂ ਤੇ ਵੀ ਹੈ ਵਰਕ, ਮਤਲਬ ਦੁਪੱਟਾ ਵੀ ਹੈ ਜੀ ਇਹਦੇ ਨਾਲ।
ਤੇ ਲਓ ਜੀ, ਕੰਮ ਤੁਸੀਂ ਚੈੱਕ ਕਰ ਸਕਦੇ ਹੋ।
ਇਹ tie and dye tie and dye dupatta ਜੀ ਰੈਡੀ ਕੀਤਾ ਹੋਇਆ, ਜਿਵੇਂ ਆਪਾਂ ਕਹਿ ਰਹੇ ਹਾਂ। ਦੇਖੋ ਜੀ,
ਠੀਕ ਹੈ ਜੀ।
ਇਹ ਵੀ ਜੀ ਮਸ਼ੀਨੀ ਵਰਕ, ਘੇਰੇ ਤੇ ਬਾਜੂ ਤੇ ਉੱਪਰ ਨੂੰ ਬੂਟੀਆਂ ਪਾਈਆਂ ਹੋਈਆਂ ਜੀ।
ਤੇ ਲਓ ਜੀ, ਕੰਮ ਦੀ ਜਿਹੜੀ ਫਿਨਿਸ਼ਿੰਗ ਆ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਕੰਮ ਜਿਹੜਾ ਆਪਣਾ ਇੱਥੇ ਹਲਕਾ ਜਿਹਾ ਟੱਚ ਦੇ ਕੇ ਦੇਖੋ ਇਸ ਤਰ੍ਹਾਂ ਦਾ ਵਰਕ ਕਰਕੇ ਆਪਣਾ ਸੂਟ ਜਿਹੜਾ ਕੰਪਲੀਟ ਕੀਤਾ। ਤੇ ਨਾਲ ਹੀ ਇਹਦੇ ਫੋਰ ਸਾਈਡ ਦੁਪੱਟੇ ਨੂੰ ਦੇਖੋ ਇਸ ਤਰ੍ਹਾਂ ਲੈਸ ਲਾ ਕੇ।
ਦੁਪੱਟੇ ਗੁੰਮ ਵਾਲੀ ਲੈਸ ਲਾਈ ਹੈ ਜੀ।
ਲਓ ਜੀ, ਕਰੋ ਜੀ ਚੈੱਕ।
ਪੂਰੀ ਬਹੁਤ ਫਿਨਿਸ਼ਿੰਗ ਤਰੀਕੇ ਨਾਲ ਦੇਖੋ ਜੀ। ਦੇਖੋ, ਫੋਰ ਸਾਈਡ ਲੱਗੀ ਹੈ ਦੁਪੱਟੇ ਤੇ।
ਤੇ ਲਓ ਜੀ, ਬਹੁਤ ਹੀ
ਇਹ ਵੀ ਹਾਫ ਪਿਓਰ ਦਾ ਦੁਪੱਟਾ ਜੀ।
ਠੀਕ ਹੈ ਜੀ।
ਇਹ ਪੇਂਟ ਕੀਤਾ ਹੈ, ਦੇਖੋ ਜੀ, ਬਾਜੂ ਤੇ ਵੀ ਹੈ ਪੂਰਾ। ਅੱਜ ਕੱਲ ਪੇਂਟ ਵਾਲੇ ਚੱਲ ਰਹੇ ਨੇ ਜੀ।
ਲਓ ਜੀ, ਬਹੁਤ ਹੀ ਸਿੰਪਲ ਸੋਵਰ ਜਿਹਾ ਸੂਟ ਆ।
ਦੇਖੋ ਬਾਜੂ ਹਾਂਜੀ,
ਦੇਖੋ, ਬਹੁਤ ਹੀ ਹਲਕਾ ਜਿਹਾ ਕੰਮ ਕਰਕੇ ਜਿਹੜਾ ਸੂਟ ਆਪਣਾ ਰੈਡੀ ਕੀਤਾ ਹੋਇਆ ਤੇ ਬਹੁਤ ਹੀ ਪਿਆਰਾ ਜਿਹਾ ਦੇਖੋ ਕਲਰ ਆ ਸੂਟ ਦਾ। ਲਓ ਜੀ, ਵਿਦਆਊਟ ਦੁਪੱਟਾ ਸੂਟ ਹੈ ਇਹ ਆਪਣਾ।
ਜਿਹਦੇ ਨਾਲ ਦੁਪੱਟਾ ਹੋਊਗਾ, ਉਹਦੇ ਨਾਲ ਵੀ ਆਪਾਂ ਤੁਹਾਨੂੰ ਦੱਸ ਦਾਂਗੇ, ਜਿਹਦੇ ਨਾਲ ਦੁਪੱਟਾ ਨਹੀਂ ਹੋਊਗਾ, ਉਹਦੇ ਨਾਲ ਵੀ ਆਪਾਂ ਤੁਹਾਨੂੰ ਦੱਸ ਦਾਂਗੇ। ਤੇ ਲਓ ਜੀ, ਚੈੱਕ ਕਰੋ ਆਪਣਾ ਇਹ।
ਇਹ ਮਸ਼ੀਨੀ ਵਰਕ ਹੈ ਜੀ, ਦੋ ਫਲਾਵਰ ਤੇ ਉੱਪਰ ਨੂੰ ਕਲੀ ਜਾ ਰਹੀ ਹੈ, ਨਾਲ ਹੀ ਬਾਜ਼ੂ ਰੈਡੀ ਕੀਤੀ ਹੋਈ ਆ।
ਲਓ ਜੀ, ਇਹ ਵੀ ਆਪਣਾ ਵਿਦਆਊਟ ਦੁਪੱਟਾ।
ਹਾਂਜੀ। ਨਹੀਂ ਜੀ, ਦੁਪੱਟਾ ਹੈ।
ਲਓ ਜੀ, ਇਹਦੇ ਨਾਲ ਆਪਣਾ ਦੁਪੱਟਾ ਹੈਗਾ। Tie and dye.
tie and dye ਕਰਵਾਇਆ ਵੀ ਦੇਖੋ।
ਲਓ ਜੀ।
ਇਹ ਵੀ ਹਾਫ ਪਿਓਰ ਦਾ ਹੀ।
ਲਓ ਜੀ, ਚੈੱਕ ਕਰੋ ਸੂਟ ਦੀ ਲੁੱਕ।
ਦੇਖੋ, ਟਾਈ ਐਂਡ ਡਾਈ ਦੁਪੱਟਾ ਜੀ।
ਲਓ ਜੀ, ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜਾ ਆਪਣਾ ਸੂਟ ਆ ਆਪਣੇ ਤੋਂ ਬਾਏ ਕਰ ਸਕਦੇ ਹੋ। ਲਓ ਜੀ।
ਇਹ ਪੀਚ ਕਲਰ ਆ ਗਿਆ ਜੀ। ਇਸ ਤੇ ਵੀ ਦੇਖੋ, ਬਹੁਤ ਸੋਹਣਾ ਕਲਰ, ਘੇਰੇ ਤੇ ਵਰਕ ਤੇ ਬਾਜੂ ਤੇ ਆ।
ਤੇ ਲਓ ਜੀ, ਇੱਥੇ ਆਪਾਂ ਸਟੱਫ ਤੁਹਾਨੂੰ ਦਿਖਾ ਦਿੰਦੇ ਹਾਂ। ਆਪਾਂ ਰਾਮਟੈਕਸ ਦਾ ਸਟੱਫ ਆ ਜਿਹੜਾ ਯੂਜ਼ ਕਰਦੇ ਹਾਂ। ਲਓ ਜੀ, ਆਪਾਂ ਜੋ ਵੀ ਫੈਬਰਿਕ ਵਰਤਦੇ ਹਾਂ, ਉਹਦੇ ਆਪਾਂ ਕੋਈ ਵੀ ਕੁਆਲਿਟੀ ਨਾਲ ਉਹ ਨਹੀਂ ਕਰਦੇ, ਤੇ ਹਰ ਇੱਕ ਥੱਲੇ ਜਿਹੜਾ ਤੁਹਾਨੂੰ ਸਟੱਫ ਆਪਣਾ ਬਹੁਤ ਵਧੀਆ ਲੱਗਿਆ ਮਿਲੂਗਾ।
ਹਾਂਜੀ ਹਾਂਜੀ।
ਤੇ ਲਓ ਜੀ, ਚੈੱਕ ਕਰੋ ਵਰਕ ਵਿਦਆਊਟ ਦੁਪੱਟਾ।
ਇਹ ਉੱਪਰ ਨੂੰ ਕਲੀਆਂ ਜਾ ਰਹੀਆਂ ਜੀ, ਫਰੋਜੀ ਕਲਰ ਹੈ, ਉੱਪਰ ਨੂੰ ਕਲੀਆਂ, ਬਾਜੂ ਦੇਖੋ ਜੀ।
ਹਾਂ, ਲਓ ਜੀ, ਚੈੱਕ ਕਰੋ ਸੂਟ ਦੀ ਲੁੱਕ।
ਹਾਂਜੀ, ਬਹੁਤ ਸੋਹਣਾ ਬਣਿਆ ਜੀ। ਹਾਂਜੀ, ਦੇਖੋ ਦੇਖੋ ਜੀ, ਬਾਜੂ ਵੀ ਹੈ।
ਲਓ ਜੀ, ਬਹੁਤ ਹੀ ਹੈਵੀ ਜੇ ਜਿਹੜੇ ਇਹਦੇ ਬਾਂਹ ਵਰਕ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੀਤਾ ਹੋਇਆ।
ਦੇਖੋ ਜੀ। ਇਹ ਜੀ ਹੈਗਾ ਗ੍ਰੀਨ, ਜਿਵੇਂ ਪਰ ਡਾਰਕ ਗ੍ਰੀਨ ਕਹਿ ਦਈਏ।
ਤੇ ਲਓ ਜੀ, ਇੱਥੇ ਸਾਰਾ ਦੇਖੋ ਆਰੀ ਵਰਕ ਦਾ ਕੰਮ ਹੋਇਆ ਹੋਇਆ ਆਪਣਾ।
ਵਰਕ ਕੀਤਾ ਹੋਇਆ ਆਰੀ ਵਰਕ, ਹਾਂਜੀ।
ਲਓ ਜੀ, ਬਹੁਤ ਹੀ ਪਿਆਰਾ ਸੂਟ ਹੈ।
ਉੱਪਰ ਨੂੰ ਦੋ ਕਲੀਆਂ ਜਾ ਰਹੀਆਂ ਨੇ ਫਲਾਵਰ ਦੇ।
ਹਾਂਜੀ,
ਇਹ ਬਾਟਮ ਹੈ ਜੀ, ਬਾਟਮ ਦੇਖੋ, ਜਿਵੇਂ ਤੁਸੀਂ ਬਾਟਮ ਵੀ ਹੈ ਨਾਲ।
ਠੀਕ। ਲਓ ਜੀ, ਬਾਟਮ ਵਰਕ ਹੈ।
ਇਹ ਬਾਜੂ ਵੀ ਹੋਗੀ, ਇਹ ਬਾਜੂ ਹੈ ਜੀ।
ਠੀਕ ਹੈ ਜੀ।
ਜੇ ਪਰਪਲ ਹੈ ਜੀ।
ਤੇ ਲਓ ਜੀ, ਸਾਰਿਆਂ ਨੂੰ ਪਿਆਰਾ ਸੂਟ ਹੁਣ ਤੁਹਾਨੂੰ ਦਿਖਾਉਣਾ ਇੱਕ ਪੈਚ ਵਰਕ ਦਾ ਬਹੁਤ ਹੀ ਪਿਆਰਾ ਜਿਹਾ ਸੂਟ। ਤੇ ਲਓ ਜੀ, ਚੈੱਕ ਕਰੋ ਸੂਟ ਦੀ ਲੁੱਕ।
ਦੇਖੋ ਜੀ, ਬਾਜੂ ਵੀ ਹੈ, ਦੇਖੋ ਜੀ, ਨਾਲ ਹੀ ਬਾਜੂ ਹੈ। ਇਹ tie and dye dupatta ready ਕੀਤਾ ਹੋਇਆ ਜੀ। ਦੇਖੋ, ਬਹੁਤ ਸੋਹਣਾ ਦੁਪੱਟਾ
ਟੇਢਾ ਸਿੱਟਿਆ ਕਰੋ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ।
ਨਾਲ ਦੁਪੱਟਾ ਜੀ, tie and dye.
ਲਓ ਜੀ, tie and ਡਾਈ ਜਿਹੜਾ ਦੁਪੱਟਾ ਨਾਲ ਬਹੁਤ ਹੀ ਪਿਆਰਾ ਜਿਹਾ। ਲਓ ਜੀ, ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਸੂਟ ਜਿਹੜਾ ਆਪਣਾ ਬੁੱਕ ਕਰ ਸਕਦੇ ਹੋ। ਚਲੋ ਜੀ।
ਜੇ ਪੇਂਟ ਵਾਲਾ ਆ ਗਿਆ ਜੀ। ਆਪਾਂ ਇੱਕ ਕਹਿੰਦੇ ਨੇ ਮਾਊਸ ਜਾਂ ਕਲਰ।
ਹਾਂਜੀ, ਲਓ ਜੀ, ਦੋ ਪੈਨਲ ਬਣੇ ਹੋਏ ਨੇ, ਬਹੁਤ ਹੀ ਪਿਆਰਾ ਜਿਹਾ ਪੇਂਟ ਵਰਕ ਦਾ ਸੂਟ ਹੈ।
ਹਾਂਜੀ, ਬਾਜੂ ਤੇ ਵੀ ਹੈ ਜੀ।
ਠੀਕ ਹੈ।
ਇਹ ਨਾਲ ਦੁਪੱਟਾ ਜੀ।
ਲਓ ਜੀ, ਨਾਲ ਹੀ।
ਇਹ ਹਾਫ ਪਿਓਰ ਹੈ।
ਲਓ ਜੀ, ਬਹੁਤ ਹੀ ਨਾਰਮਲ ਪ੍ਰਾਈਸ ਦੇ ਵਿੱਚ ਇਹ ਸੂਟ ਨੇ ਜਿਹੜੇ ਆਪਾਂ ਤੁਹਾਨੂੰ ਤੁਹਾਡੇ ਘਰ ਤੱਕ ਡਿਲੀਵਰ ਕਰਾਂਗੇ। ਤੇ ਲਓ ਜੀ, ਕੋਈ ਵੀ ਸੂਟ ਪਸੰਦ ਹੈ ਆਪਣੀ ਜਿਹੜਾ ਤੁਸੀਂ ਬੁੱਕ ਕਰ ਸਕਦੇ ਹੋ।
ਇਹ ਬਾਜੂ ਹੈ।
ਠੀਕ।
ਹਾਂਜੀ, ਪੇਂਟ ਕੀਤਾ ਹੋਇਆ ਜੀ।
ਤੇ ਲਓ ਜੀ, ਇੱਕ ਹੋਰ ਸੂਟ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਚੈੱਕ ਕਰਾਉਣੇ, ਜੋ ਕਿ ਦੇਖੋ ਬਲੌਕ ਪੇਂਟਿੰਗ ਦਾ ਇਸ ਤਰ੍ਹਾਂ ਰੈਡੀ ਕੀਤਾ ਹੋਇਆ।
ਇਹ ਪੇਂਟ ਵਾਲਾ ਹੈ। ਹਾਂਜੀ, ਬਲੌਕ ਦੇਖੋ,
ਲਓ ਜੀ, ਸੂਟ ਦਾ ਬਹੁਤ ਹੀ ਪਿਆਰਾ ਜਿਹਾ ਕਲਰ, ਉੱਪਰੋਂ ਜਿਹੜਾ ਕੰਮ ਇਹਦੇ ਉੱਪਰ ਹੋਇਆ ਹੋਇਆ।
ਉੱਪਰ ਨੂੰ ਕਲੀਆਂ, ਬਾਜੂ, ਇਹ ਦੁਪੱਟਾ, ਇਹ ਦੁਪੱਟੇ ਤੇ ਵੀ ਕੰਮ ਕੀਤਾ ਹੋਇਆ। ਫੋਰ ਸਾਈਡ ਲੈਸ ਲੱਗੀ ਹੋਈ ਹੈ, ਦੇਖੋ ਜੀ।
ਲਓ ਜੀ, ਚੈੱਕ ਕਰੋ। ਲਓ ਜੀ, ਇਸ ਤਰ੍ਹਾਂ ਦੇ ਹੋਰ ਸੂਟ ਵੀ ਜਿਹੜਾ ਤੁਸੀਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ, ਆਪਣੇ ਮਨਪਸੰਦ ਕਲਰ ਤੇ ਕਿਸੇ ਵੀ ਸੂਟ ਦਾ ਵਰਕ ਕਰਵਾ ਸਕਦੇ ਹੋ। ਇਸ ਤਰ੍ਹਾਂ ਜਿਹੜੇ ਬਲੌਕ ਪੇਂਟਿੰਗ ਦੇ ਸੂਟ ਕਿਸੇ ਵੀ ਆਪਣੇ ਮਨਪਸੰਦ ਕਲਰ ਤੇ ਜਿਹੜੇ ਤੁਸੀਂ ਆਪਣੇ ਤੋਂ ਬਣਵਾ ਸਕਦੇ ਹੋ। ਠੀਕ ਹੈ ਜੀ।
ਇਹ ਆ ਗਿਆ ਜੀ ਆਫ ਵਾਈਟ, ਦੇਖੋ ਜੀ, ਘੇਰਾ ਤੇ ਸਿੰਪਲ ਸੀ ਬਾਜੂ ਨਾਲ ਹੈ, ਸਿੰਪਲ ਸੀ ਬਾਜੂ, ਫਲਾਵਰ ਸਿੱਕਾ।
ਲਓ ਜੀ, ਸਿੰਪਲ ਜਿਹਾ ਤੇ ਸਾਰਿਆਂ ਨੂੰ ਹਟ ਕੇ ਜੇ ਕੰਮ ਦੇਖੋ, ਬਹੁਤ ਹੀ ਪਿਆਰਾ ਜਿਹਾ
ਇਹ ਘੇਰੇ ਤੇ ਹੈ। ਹਾਂਜੀ, ਘੇਰੇ ਤੇ ਆ ਰਿਹਾ, ਇੱਕ ਇੱਧਰ ਨੂੰ ਕਲੀ, ਇੱਕ ਉੱਧਰ ਨੂੰ ਕਲੀ ਹੈ ਛੋਟੀ ਜੀ। ਘੇਰੇ ਤੇ ਬਾਜੂ ਵੀ ਹੈ, ਦੇਖੋ ਜੀ, ਬਾਜੂ ਨਾਲ ਹੈ। ਹਾਂਜੀ, ਹਾਂਜੀ, ਬਹੁਤ ਸੋਹਣਾ ਵਰਕ ਹੋਇਆ ਜੀ।
ਵਿਦਆਊਟ ਦੁਪੱਟਾ। ਲਓ ਜੀ, ਸਟਾਫ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਵਰਤਿਆ ਗਿਆ। ਤੁਸੀਂ ਬੇਝਿਜਕ ਹੋ ਕੇ ਜਿਹੜਾ ਕੋਈ ਵੀ ਸੂਟ ਆਪਣੇ ਤੋਂ ਆਰਡਰ ਕਰ ਸਕਦੇ ਹੋ, ਕਿਉਂਕਿ ਆਪਾਂ ਜਿਹੜੀ ਨਿਊ ਜਾਂ ਦੇਖੋ ਹੁਣ ਜਿਵੇਂ ਸੂਟ ਆਪਣੇ ਵਰਕ ਹੋਣੇ ਲੱਗ ਗਏ, ਤੇ ਇਸ ਲਈ ਆਪਾਂ ਇਹ ਸੂਟ ਆ ਜਿਹੜੇ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਸੂਟ ਆਪਾਂ ਤੁਹਾਨੂੰ ਇਹ ਦੇ ਦੇਣੇ, ਕਿਉਂਕਿ ਅੱਜ ਆਪਾਂ ਲਾਸਟ ਜੇ ਸੂਟਾਂ ਦੀ ਸੇਲ ਲਗਾਉਣ ਲੱਗੇ ਆ, ਤੇ ਅੱਗੇ ਹੁਣ ਜਿਹੜੇ ਤੁਹਾਨੂੰ ਪਤਾ ਹੀ ਆ ਪਾਰਟੀ ਵੇਅਰ ਸੂਟ ਬਣਨੇ ਸ਼ੁਰੂ ਹੋ ਗਏ ਨੇ।
ਜੀ ਦੇਖੋ, ਇੱਕ ਫਲਾਵਰ ਤੋਂ।
ਠੀਕ ਹੈ ਜੀ। ਲਓ ਜੀ, ਇਹ ਆਪਣੇ ਜਿਹੜੇ ਫਲਾਵਰ ਨੇ ਦੇਖੋ, ਇੱਕ ਆਪਣਾ ਹਿੱਪ ਤੇ ਆ ਜਾਊਗਾ ਤੇ ਇੱਕ ਆਪਣਾ ਨੀਚੇ ਘੇਰੇ ਤੇ।
ਇਹ ਹਾਂਜੀ,
ਬਹੁਤ ਹੀ ਪਿਆਰੀ ਜਿਹੀ ਲੁੱਕ ਦਾ ਸੂਟ ਹੈ, ਤੇ ਨਾਲ ਚੈੱਕ ਕਰੋ ਦੁਪੱਟਾ।
ਇਹ ਦੁਪੱਟਾ ਜੀ, Tie and dye, half pure ਦਾ ਹੀ, ਪਿਓਰ ਦਾ ਦੁਪੱਟਾ,
ਲਓ ਜੀ,
ਟਾਈ ਐਂਡ ਡਾਈ ਕੀਤੀ ਹੋਈ।
ਠੀਕ ਹੈ ਜੀ।
ਲਓ ਜੀ, ਜੋ ਮੇਰੀਆਂ ਭੈਣਾਂ ਬਹੁਤ ਘੱਟ ਪ੍ਰਾਈਜ਼ ਵਿੱਚ ਹਨਾ ਬਹੁਤ ਸੋਹਣੇ ਸੋਹਣੇ ਸੂਟ ਪਹਿਨਣਾ ਪਸੰਦ ਕਰਦੀਆਂ, ਉਹਨਾਂ ਲਈ ਅੱਜ ਵਾਲੀ ਵੀਡੀਓ ਬਹੁਤ ਜ਼ਿਆਦਾ ਵਧੀਆ ਖਾਸ ਆ, ਕਿਉਂਕਿ ਜਿੱਥੇ ਆਪਣੇ ਸੂਟ ਬਹੁਤ ਜ਼ਿਆਦਾ ਪਿਆਰੇ ਨੇ ਤੇ ਪ੍ਰਾਈਜ਼ ਇਹਨਾਂ ਦਾ ਉੱਥੇ ਓਨਾ ਕੁ ਆਪਾਂ ਘੱਟ ਦੇਵਾਂਗੇ ਮੇਰੀਆਂ ਭੈਣਾਂ ਨੂੰ ਜਿਨ੍ਹਾਂ ਨੂੰ ਇਹ ਸੂਟ ਪਸੰਦ ਹੈ। ਤੇ ਲਓ ਜੀ, ਜਲਦੀ ਜਲਦੀ, ਕਿਉਂਕਿ ਬਹੁਤ ਟਾਈਮ ਤੋਂ ਤੁਸੀਂ ਆਪਾਂ ਨੂੰ ਕਹਿ ਰਹੇ ਸੀ ਵੀ ਕੋਈ ਜਿਹੜੀ ਵੀਡੀਓ ਲੈ ਕੇ ਆਓ।
ਇਹ ਬਾਜੂ ਹੈ ਜੀ, ਘੇਰੇ ਤੇ ਤਾਂ ਬਾਜੂ ਤੇ ਕੀਤਾ ਹੋਇਆ ਕੰਮ ਹੈ, ਦੇਖੋ ਜੀ।
ਲਓ ਜੀ, ਇਹ ਵਾਲੇ ਸੂਟ ਆਪਾਂ ਤੁਹਾਨੂੰ ਪਤਾ ਹੀ ਹੈ ਵੀ ਅਨਲਿਮਟਿਡ ਜਿਹੜੇ ਬਣਾ ਕੇ ਸੇਲ ਕਰ ਚੁੱਕੇ ਆ, ਇੰਨੇ ਕੁ ਆਪਾਂ ਇਹ ਸੂਟ ਬਣਾਏ ਸੀ। ਤੇ ਲਓ ਜੀ, ਲਾਸਟ ਸੂਟ ਜਿਹੜੇ ਆਪਣੇ ਕੋਲੇ ਬਚੇ ਨੇ।
ਇਹ ਜੀ ਨੀਡਲ ਵਰਕ ਦਾ ਵਰਕ ਹੈ।
ਲਓ ਜੀ,
ਦੇਖੋ, ਬਹੁਤ ਸੋਹਣਾ ਵਰਕ ਹੋਇਆ ਹੈ, ਪੂਰੀ ਸਫਾਈ ਨਾਲ ਦੇਖ ਸਕਦੇ ਹੋ। ਬਾਜੂ ਤੇ ਵੀ ਹੈ ਜੀ, ਦੇਖੋ ਜੀ ਬਾਜੂ ਤੇ ਵੀ। ਇਹ ਨਾਲ ਦੁਪੱਟਾ ਜੀ, ਦੇਖੋ ਜੀ ਦੁਪੱਟਾ,
ਲਓ ਜੀ, ਤੁਸੀਂ ਚੈੱਕ ਕਰੋ ਦੁਪੱਟੇ ਤੇ ਆਪਣਾ ਕੀਤਾ ਹੋਇਆ ਕੰਮ।
ਫੋਰ ਸਾਈਡ ਲੈਸ ਲੱਗੀ ਹੋਈ ਹੈ।
ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਤੇ ਸੂਟ ਜਿਹੜਾ ਸਿੰਗਲ ਸਿੰਗਲ ਹੀ ਹੋਊਗਾ ਹਰ ਇੱਕ ਸੂਟ ਨਾਲ ਦਾ। ਦੇਖੋ, ਦੂਸਰਾ ਸੂਟ ਕੋਈ ਕਲਰ ਤੁਹਾਨੂੰ ਨਹੀਂ ਮਿਲੂਗਾ, ਕਿਉਂਕਿ ਸਿੰਗਲ ਸੂਟ ਆ ਜਿਹੜੇ ਆਪਣੇ ਕੋਲੇ ਬਚੇ ਹੋਏ ਨੇ, ਤੇ ਜਿਹੜਾ ਕਲਰ ਆ ਤੁਹਾਨੂੰ ਇਹੀ ਕਲਰ ਮਿਲਣਗੇ। ਤੇ ਲਓ ਜੀ, ਦੋ ਸੂਟ ਰਹਿ ਗਏ ਨੇ, ਇਹ ਵੀ ਤੁਹਾਡੇ ਨਾਲ ਆਪਾਂ। ਲਓ ਜੀ, ਚੈੱਕ ਕਰੋ ਸੂਟ ਤੇ ਕੰਮ।
ਬਹੁਤ ਸੋਹਣਾ ਇੱਥੇ ਵੀ ਜੀ ਉੱਪਰ ਨੂੰ ਕਲੀਆਂ ਜਾ ਰਹੀਆਂ ਹੈ, ਫਲਾਵਰ ਪਾਇਆ, ਗਲਾ ਬਣਾ ਹੈ, ਬਾਜੂ ਵੀ ਹੈ ਨਾਲ ਹੀ। ਦੇਖੋ ਜੀ, ਫਲਾਵਰ ਪਾਇਆ ਬਾਜੂ ਤੇ।
ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਲਾਈਟ ਜਿਹਾ ਪਿੰਕ ਸ਼ੇਡ ਦਾ ਇਹ ਕਲਰ ਹੈ।
ਹਾਂਜੀ, ਪਿੰਕ ਸ਼ੇਡ।
ਤੇ ਬਾਕੀ ਜਿਹੜੀ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕਿਉਂਕਿ ਆਪਾਂ ਇੱਥੇ ਵਰਕ ਤੁਹਾਨੂੰ ਨਜ਼ਦੀਕ ਤੋਂ ਕਰਕੇ ਦਿਖਾਉਣੇ ਹੁੰਦੇ ਆ। ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਕੰਮ ਆਪਣਾ ਜਿਹੜਾ ਇੱਥੇ ਵਰਕਰਾਂ ਦਾ ਕੀਤਾ ਹੋਇਆ। ਚਲੋ ਜੀ, ਲਓ ਜੀ, ਆਪਣੀ ਵੀਡੀਓ ਦਾ ਲਾਸਟ ਸੂਟ ਹੈ।
ਇਹ ਪਰਪਲ ਹੈ, ਬਾਟਮ ਨਾਲ ਬਣੀ ਹੈ, ਬਾਜ਼ੂ ਹੈ, ਗਲਾ ਦੇਖੋ,
ਚੈੱਕ ਕਰੋ ਜੀ ਸੂਟ ਦਾ ਕੰਮ।
ਗਲਾ ਬਣਾ ਹੈ, ਦੇਖੋ
ਲਓ ਜੀ,
ਬਾਜੂ ਵੀ ਨਾਲ ਬਾਟਮ ਵੀ, ਇਹ ਬਾਟਮ ਹੈ। ਆ ਦੇਖੋ ਜੀ ਬਾਜੂ।
ਤੇ ਲਓ ਜੀ, ਪੌਂਚਾ ਵਰਕ, ਬਾਜੂ ਵਰਕ ਤੇ ਨਾਲ ਹੀ ਘੇਰੇ ਦੇ ਬਹੁਤ ਹੀ ਪਿਆਰਾ ਜਿਹਾ ਗਲਾ ਵਰਕ।
ਹਾਂਜੀ,
ਤੇ ਲਓ ਜੀ, ਵਿਦਆਊਟ ਜਿਹੜਾ ਦੁਪੱਟਾ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਆਪਣੇ ਸੂਟ ਜਿਹੜੇ ਬਹੁਤ ਵਧੀਆ ਲੱਗੇ ਹੋਣਗੇ। ਲਓ ਜੀ, ਵਧੀਆ ਲੱਗੇ ਤਾਂ ਜ਼ਰੂਰ ਦੱਸਿਓ, ਨਾਲ ਹੀ ਇੱਕ ਪਿਆਰਾ ਜਿਹਾ ਕਮੈਂਟ ਕਰਿਓ ਤੇ ਵੀਡੀਓ ਆਪਣੇ ਫਰੈਂਡ ਸਰਕਲ ਦੇ ਵਿੱਚ ਵੀ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਉਹ ਵੀ ਆਪਣੇ ਨਾਲ ਜੁੜ ਕੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਆਪਣੇ ਤੋਂ ਬਾਏ ਕਰ ਸਕਣ। ਤੇ ਚਲੋ ਠੀਕ ਆ ਜੀ, ਮਿਲਦੇ ਆ ਇੱਕ ਹੋਰ ਨੈਕਸਟ ਵੀਡੀਓ ਵਿੱਚ ਨਵਾਂ ਜਿਹਾ ਕੰਮ ਕਾਰ ਲੈ ਕੇ, ਨਵਾਂ ਜਿਹਾ ਕੋਈ ਵਰਕ ਲੈ ਕੇ। ਤੇ ਇਸ ਵੀਡੀਓ ਦਾ ਇੱਥੇ ਹੀ ਕਰਦੇ ਆ ਐਂਡ। Thank you.